ਆਖਿਰ ਕੰਵਲ ਹੋਣੀਂ ਹਾਲੇ ਤੱਕ ਸੇਵਾ ਕਰਨ ਲਈ ਕਿਉਂ ਨਹੀਂ ਗਏ? ਕੀ ਉਹਨਾਂ ਨੇ ਸੇਵਾ ਕਰਨ ਨਹੀਂ ਜਾਣਾ ਹੈ? ਤੇ ਆਖਿਰ ਉਹਨਾਂ ਦੀਆਂ ਜਿਹੜੇ ਉਹ ਚੈਨਲਸ ਤੇ ਨਾਟਕ ਦੀਆਂ ਵੀਡੀਓਜ਼ ਪਾਉਂਦੇ ਨੇ, ਉਹ ਕਿਉਂ ਨਹੀਂ ਆ ਰਹੀਆਂ? ਸਭ ਜਾਣਾਂਗੇ ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ। ਸਾਨੂੰ ਪਤਾ ਹੈ ਕਿ ਕੁਝ ਲੋਕ ਕੁਝ ਗਲਤ ਕਮੈਂਟ ਵੀ ਕਰਨਗੇ, ਪਰ ਉਹਨਾਂ ਸਭ ਚੀਜ਼ਾਂ ਦਾ ਜਵਾਬ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦਵਾਂਗੇ। ਅੰਤ ਤੱਕ ਜ਼ਰੂਰ ਬਣੇ ਰਹੋ। ਸੋ ਦੋਸਤੋ, ਕੱਲ੍ਹ ਉਹ ਇੱਕ ਵੀਡੀਓ ਪਾਉਂਦੇ ਹਨ ਜਿਸ ਦੇ ਵਿੱਚ ਉਹ ਦੱਸਦੇ ਹਨ ਕਿ ਉਹ ਸੇਵਾ ਕਰਨ ਕਿਉਂ ਨਹੀਂ ਗਏ। ਕੀ ਤੁਹਾਨੂੰ ਲੱਗਦਾ ਹੈ ਕਿ ਜੋ ਸਭ ਕੈਮਰੇ ਦੇ ਅੱਗੇ ਹੋ ਰਿਹਾ ਹੈ, ਸਿਰਫ ਉਹੀ ਸੱਚ ਹੈ? ਕਿ ਜੇ ਸਾਨੂੰ ਨਹੀਂ ਦਿਖ ਰਿਹਾ ਕਿ ਉਹ ਕਿਹੜੀ ਸੇਵਾ ਕਰ ਰਹੇ ਹਨ ਅਤੇ ਕਿਹੜੀ ਨਹੀਂ, ਕੀ ਉਹ ਸੇਵਾ ਕਰਨ ਲਈ ਗਏ ਹਨ ਜਾਂ ਨਹੀਂ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਸਿਰਫ ਉਹ ਕਰ ਹੀ ਨਹੀਂ ਰਹੇ। ਇਹ ਵੀ ਹੋ ਸਕਦਾ ਹੈ ਕਿ ਉਹ ਕੈਮਰੇ ਵਿੱਚ ਨਾ ਦਿਖਾਉਣਾ ਚਾਹੁੰਦੇ ਹੋਣ ਤੇ ਉਸ ਤੋਂ ਹਟ ਕੇ ਸੇਵਾ ਕਰ ਰਹੇ ਹੋਣ। ਇਸ ਵੀਡੀਓ ਵਿੱਚ ਉਹ ਇਹ ਵੀ ਕਹਿੰਦੇ ਹਨ ਕਿ ਸਾਡੇ ਤਿੰਨ ਮਾਮਾ ਜੀ ਡੇਰਾ ਬਾਬਾ ਨਾਨਕ ਵਿੱਚ ਹਨ, ਸਾਡੀ ਉਹਨਾਂ ਨਾਲ ਰੋਜ਼ ਗੱਲਬਾਤ ਹੁੰਦੀ ਹੈ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਕਿਹੜੀ ਚੀਜ਼ ਦੀ ਜ਼ਰੂਰਤ ਹੈ ਕਿ ਕਿਹੜੀ ਨਹੀਂ। ਇਹ ਵੀ ਕਹਿੰਦੇ ਹਨ ਕਿ ਹਾਲੇ ਤੱਕ ਬਹੁਤ ਸਾਰੀਆਂ ਸੇਵਾਵਾਂ ਪਹੁੰਚ ਚੁੱਕੀਆਂ ਹਨ, ਬਹੁਤ ਲੋਕ ਸੇਵਾ ਕਰ ਰਹੇ ਹਨ। ਤੇ ਇਹਦਾ ਮਤਲਬ ਇਹ ਨਹੀਂ ਕਿ ਹੁਣ ਪਾਣੀ ਆਇਆ ਹੈ ਤਾਂ ਉਦੋਂ ਹੀ ਉਹਨਾਂ ਨੂੰ ਸਭ ਚੀਜ਼ਾਂ ਦੀ ਲੋੜ ਹੈ। ਅਸੀਂ ਪਹਿਲਾਂ ਜਾਣ ਰਹੇ ਹਾਂ ਕਿ ਆਖਿਰ ਕਿਹੜੀ ਚੀਜ਼ ਦੀ ਲੋੜ ਹੈ ਜਾਂ ਕਿਹੜੀ ਚੀਜ਼ ਦੀ ਨਹੀਂ। ਹਾਲੇ ਬਹੁਤ ਟਰਾਲੀਆਂ ਪਹੁੰਚ ਚੁੱਕੀਆਂ ਹਨ ਸਾਡੇ ਕੋਲ। ਉਹ ਇਹ ਵੀ ਕਹਿੰਦੇ ਹਨ ਕਿ ਇਹ ਵੀਡੀਓ ਵੀ ਆਈ ਹੈ, ਉਹ ਵੀਡੀਓ ਵੀ ਦਿਖਾਉਂਦੇ ਹਨ ਜਿਸ ਵਿੱਚ ਕਿਹਾ ਗਿਆ ਹੈ ਕਿ ਕੁਝ ਜਗ੍ਹਾਵਾਂ ਤੇ ਤਾਂ ਜਿੱਥੇ ਜ਼ਿਆਦਾ ਜ਼ਰੂਰਤ ਹੈ, ਜ਼ਿਆਦਾ ਪਾਣੀ ਆਇਆ ਹੈ, ਜ਼ਿਆਦਾ ਹੜ੍ਹ ਆਏ ਨੇ, ਉੱਥੋਂ ਤੱਕ ਨੀਵਿਆਂ ਪਿੰਡਾਂ ਵੱਲ ਤਾਂ ਕੋਈ ਸੇਵਾ ਪਹੁੰਚ ਹੀ ਨਹੀਂ ਰਹੀ। ਜਿਹੜੇ ਮੇਨ ਰੋਡ ਤੇ ਆਉਂਦੇ ਹਨ, ਬਸ ਉੱਥੇ ਸੇਵਾ ਹੋ ਰਹੀ ਹੈ, ਕਿਉਂਕਿ ਟਰਾਲੇ ਇਹ ਸਭ ਉਹ ਪਿੰਡਾਂ 'ਚ ਪਹੁੰਚ ਨਹੀਂ ਪਾ ਰਹੇ, ਕਿਉਂਕਿ ਲੋਕ ਉੱਥੇ ਹੀ ਸੇਵਾ ਹੋਈ ਜਾ ਰਹੀ ਹੈ। ਕਈ ਲੋਕ ਤਾਂ ਅਜਿਹੇ ਹਨ ਜੋ ਝੂਠ ਬੋਲ ਬੋਲ ਕੇ ਆਪ ਸਮਾਨ ਲੈਂਦੇ ਹਨ। ਇਸ ਵੀਡੀਓ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਕੁਝ ਲੋਕ ਅਜਿਹੇ ਹਨ ਜੋ ਸਮਾਨ ਲੈ ਕੇ, ਜਿੰਨੀ ਵੀ ਸੇਵਾ ਆਈ ਉਹ ਸਮਾਨ ਲੈ ਕੇ ਮੁੜ ਕੇ ਉਹਨੂੰ ਮਹਿੰਗੇ ਵਿੱਚ ਸ਼ਾਮਾਂ ਨੂੰ ਵੇਚਦੇ ਫਿਰ ਰਹੇ ਸਨ। ਫਿਰ ਇਸ ਵਿੱਚ ਗਲਤ ਕੌਣ ਹੈ ਤੇ ਕੌਣ ਨਹੀਂ? ਆਖਿਰ ਜਿਹੜੇ ਸੇਵਾ ਕਰਨ ਲਈ ਪਹੁੰਚ ਰਹੇ ਭਾਈ ਹਨ, ਉਹਨਾਂ ਨੂੰ ਕੀ ਪਤਾ ਕੌਣ ਝੂਠ ਬੋਲ ਰਿਹਾ ਹੈ ਤੇ ਕਿਹਨੂੰ ਸੱਚਮੁੱਚ ਸੇਵਾ ਦੀ, ਸਮਾਨ ਦੀ, ਚੀਜ਼ਾਂ ਦੀ ਜ਼ਰੂਰਤ ਹੈ। ਇਹਦਾ ਮਤਲਬ ਇਹ ਨਹੀਂ ਕਿ ਉਹ ਤੁਹਾਨੂੰ ਕੈਮਰੇ ਦੇ ਅੱਗੇ ਨਹੀਂ ਦਿਖਾ ਰਹੇ ਤੇ ਇਸ ਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਸੱਚਮੁੱਚ ਦਰਦ ਨਹੀਂ ਹੈ। ਉਹ ਕਿਸੇ ਨਾਲ ਗੱਲਬਾਤ ਨਹੀਂ ਕਰਦੇ। ਉਹ ਆਪਣੇ ਉੱਥੇ ਸਭ ਪਤਾ ਕਰ ਰਹੇ ਹਨ ਕਿ ਕਿਹਨੂੰ ਕਿਹੜੀ ਚੀਜ਼ ਦੀ ਲੋੜ ਹੈ, ਕਿ ਜਦੋਂ ਪਾਣੀ ਉਤਰ ਗਿਆ ਉਦੋਂ ਵੀ 15 ਦਿਨਾਂ ਤੱਕ ਸਭ ਨੂੰ ਲੋੜ ਹੋਣੀ ਹੈ, ਕਿਉਂਕਿ ਇੱਕੇ ਵਾਰੀ ਤਾਂ ਸਭ ਕੁਝ ਸਹੀ ਨਹੀਂ ਹੋ ਜਾਣਾ। ਤੇ ਨਾਲੇ ਜਿਹੜੇ ਭਾਈ ਵੀਰ ਸੇਵਾ ਕਰ ਰਹੇ ਹਨ, ਉਹਨਾਂ ਵਿੱਚੋਂ ਹਰ ਇੱਕ ਕੋਲ ਕਿਸ਼ਤੀਆਂ ਨਹੀਂ ਹਨ, ਨਾ ਹੀ ਜਹਾਜ਼ ਹਨ ਕਿ ਉਹ ਉਹਨਾਂ ਪਿੰਡਾਂ ਵਿੱਚ ਜਾ ਕੇ ਸੇਵਾ ਕਰ ਸਕਣ ਜਿੱਥੇ ਬਹੁਤ ਜ਼ਿਆਦਾ ਹੜ੍ਹ ਆਏ ਹਨ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਕਿਉਂਕਿ ਆਪਣੀ ਜਾਨ ਤਾਂ ਸਭ ਨੂੰ ਪਿਆਰੀ ਹੈ। ਇਸ ਲਈ ਵੀਡੀਓ ਵੀ ਕਈ ਲੋਕ ਪਾ ਰਹੇ ਹਨ, ਹਜੇ ਇੱਥੇ ਸੇਵਾ ਦੀ ਲੋੜ ਨਹੀਂ ਹੈ। ਜਦੋਂ ਲੋੜ ਹੋਏਗੀ ਅਸੀਂ ਤੁਹਾਨੂੰ ਦੱਸਾਂਗੇ। ਪਾਣੀ ਉਤਰਨ ਤੋਂ ਬਾਅਦ ਵੀ 5-10 ਦਿਨਾਂ ਲਈ ਲੋੜ ਹੋਵੇਗੀ ਤੇ ਕੁਝ ਜਿਹੜੀਆਂ ਜ਼ਿਆਦਾ ਚੀਜ਼ਾਂ ਦੀ ਇੰਪੋਰਟੈਂਟ ਚਾਹੀਦੀਆਂ ਨੇ, ਉਹ ਨਹੀਂ ਪਹੁੰਚ ਪਾ ਰਹੀਆਂ। ਇਸ ਕਰਕੇ ਜਹਾਜ਼, ਕਿਸ਼ਤੀਆਂ ਉਹ ਸਭ ਤੇ ਮੰਤਰੀ, ਪ੍ਰਧਾਨ ਮੰਤਰੀ, ਪ੍ਰਸ਼ਾਸਨ ਹੀ ਪਹੁੰਚਾ ਸਕਦਾ ਹੈ, ਜਿਨ੍ਹਾਂ ਕੋਲ ਉਹ ਸਭ ਚੀਜ਼ਾਂ ਨੇ। ਬਾਕੀ ਜਿੱਥੇ ਕਈ ਜਗ੍ਹਾ 'ਤੇ ਜ਼ਰੂਰਤ ਤੋਂ ਵੀ ਜ਼ਿਆਦਾ ਸਮਾਨ, ਚੀਜ਼ਾਂ, ਸੇਵਾ ਪਹੁੰਚ ਚੁੱਕੀ ਹੈ। ਇਸ ਕਰਕੇ ਉਹ ਆਪ ਕਹਿ ਰਹੇ ਹਨ ਕਿ ਹਾਲੇ ਸਾਨੂੰ ਲੋੜ ਨਹੀਂ, ਜਦੋਂ ਲੋੜ ਹੋਏਗੀ ਅਸੀਂ ਤੁਹਾਨੂੰ ਦੱਸਾਂਗੇ, ਤੁਸੀਂ ਆ ਕੇ ਸੇਵਾ ਕਰ ਲੈਣਾ। ਤੇ ਜਿਹੜੇ ਹੋਰ ਭਾਈ ਵੀਰ ਚਾਹੁੰਦੇ ਨੇ ਸੇਵਾ ਕਰਨਾ, ਉਹ ਵੀ ਮੌਕਾ ਉਹਨਾਂ ਨੂੰ ਵੀ ਮਿਲ ਜਾਏਗਾ। ਉਹ ਹਜੇ ਇਸ ਲਈ ਕਹਿ ਰਹੇ ਹਨ ਕਿ ਥੋੜ੍ਹਾ ਪਾਣੀ ਉਤਰ ਜਾਏ, ਸਾਡੇ ਕੋਲ ਇੰਨੇ ਵਾਹਨ ਨਹੀਂ ਹਨ ਜਿਹੜੇ ਜਿੱਥੇ ਅਸੀਂ ਪਹੁੰਚ ਸਕਦੇ ਹਾਂ, ਜਿਸ ਦੇ ਰਾਹੀਂ ਅਸੀਂ ਜ਼ਰੂਰ ਪਹੁੰਚਾਂਗੇ। ਜਿਨ੍ਹਾਂ ਭਾਈਆਂ ਵੀਰਾਂ ਨੂੰ ਅਸੀਂ ਸੇਵਾ ਕਰ ਸਕਦੇ ਹਾਂ, ਜ਼ਰੂਰ ਕਰਾਂਗੇ। ਪਰ ਹਜੇ ਸਾਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਅਸਲ ਵਿੱਚ ਕਿਹਨੂੰ ਜ਼ਿਆਦਾ ਜ਼ਰੂਰਤ ਹੈ, ਅਸੀਂ ਉਹਨਾਂ ਤੱਕ ਪਹੁੰਚ ਸਕੀਏ। ਇਸ ਲਈ ਹਜੇ ਅਸੀਂ ਰੁਕੇ ਹਾਂ ਕਿ ਥੋੜ੍ਹਾ ਪਾਣੀ ਉਤਰ ਜਾਏ, ਫਿਰ ਅਸੀਂ ਪਹੁੰਚ ਵੀ ਸਕਾਂਗੇ ਤੇ ਜਿਨ੍ਹਾਂ ਨੂੰ ਜ਼ਿਆਦਾ ਜ਼ਰੂਰਤ ਹੈ ਉਹਨਾਂ ਦੀ ਵੀ ਮਦਦ ਕਰ ਪਾਵਾਂਗੇ, ਕਿਉਂਕਿ ਬਾਅਦ ਵਿੱਚ ਕੰਬਲ, ਬਹੁਤ ਹੋਰ ਚੀਜ਼ਾਂ ਦੀ ਵੀ ਲੋੜ ਹੋਏਗੀ। ਜਿਵੇਂ ਲੋਕਾਂ ਦਾ ਇੰਨਾ ਨੁਕਸਾਨ ਹੋਇਆ, ਉਹਦੇ ਵਿੱਚ ਮੱਝਾਂ ਨੂੰ ਚਾਰਾ, ਬਹੁਤ ਚੀਜ਼ਾਂ ਦੀ ਲੋੜ ਹੈ। ਜਿਵੇਂ ਉਹਨਾਂ ਦੇ ਪਿੰਡ ਵਿੱਚੋਂ ਵੀ ਸੇਵਾ ਗਈ, ਬਹੁਤ ਵੀਰ ਭਾਈਆਂ ਨੇ, ਜਿੰਨੇ ਵੀ ਮੇਨ ਲੋਕ ਸੀ, ਸਭ ਨੇ ਬਹੁਤ ਮਦਦ ਕੀਤੀ ਤੇ ਉੱਥੋਂ ਵੀ ਜ਼ਰੂਰਤ ਦਾ ਸਮਾਨ, ਬਰੱਸ਼, ਜਿੰਨਾ ਵੀ ਕੁਝ ਚਾਹੀਦਾ ਸੀ, ਰਸਕ, ਪ੍ਰਸ਼ਾਦਾ ਪਾਣੀ ਬਣਾ ਕੇ ਵੀ ਉੱਥੋਂ ਭੇਜਿਆ ਗਿਆ ਤੇ ਉਹਨਾਂ ਨੂੰ ਉੱਥੇ ਜਿੱਥੇ ਜ਼ਿਆਦਾ ਲੋੜ ਸੀ, ਉਹਨਾਂ ਨੇ ਮਦਦ ਕੀਤੀ। ਲੇਕਿਨ ਉੱਥੇ ਹਾਲਾਤ ਇੰਨੇ ਮਾੜੇ ਸਨ ਕਿ ਜ਼ਿਆਦਾ ਦੂਰ ਦੂਰ ਤੱਕ ਵੀ ਜਿੱਥੇ ਜ਼ਿਆਦਾ ਹੜ੍ਹ ਆਏ ਸਨ, ਜਿੱਥੇ ਪਾਣੀ ਉਤਰਿਆ ਸੀ, ਉੱਥੇ ਉਹ ਪਹੁੰਚੇ ਤੇ 7-7, 6-6 ਫੁੱਟ ਤੱਕ ਪਾਣੀ ਆਇਆ ਹੋਇਆ ਸੀ। ਉੱਥੇ ਜਾ ਕੇ ਉਹਨਾਂ ਨੇ ਮਦਦ ਕੀਤੀ, ਸਲਾਹ ਲਈ, ਸਭ ਤੋਂ ਪੁੱਛਿਆ ਕਿ ਉਹਨਾਂ ਨੂੰ ਹੋਰ ਕਿਹੜੀ ਚੀਜ਼ਾਂ ਦੀ ਫਿਊਚਰ ਵਿੱਚ ਜ਼ਰੂਰਤ ਪਵੇਗੀ, ਜਦੋਂ ਪਾਣੀ ਉਤਰ ਜਾਏਗਾ ਕੁਛ ਦਿਨਾਂ ਬਾਅਦ ਜਾਂ ਫਿਰ ਜਦੋਂ ਸਭ ਠੀਕ ਹੋਵੇਗਾ, ਕਿਉਂਕਿ ਇੰਨੀ ਜਲਦੀ ਤਾਂ ਸਭ ਚੀਜ਼ਾਂ ਦੀ ਭਰਪਾਈ ਨਹੀਂ ਹੋ ਸਕਦੀ ਤੇ ਜ਼ਰੂਰਤ ਪੈ ਸਕਦੀ ਹੈ, ਤੇ ਇਸ ਕਰਕੇ ਉਹ ਸਭ ਮਦਦ ਕਰਦੇ ਹਨ। ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੋਇਆ ਸੀ, ਕਿਉਂਕਿ ਉੱਥੇ ਅੱਗੇ ਵੀ ਬਹੁਤ ਸਾਰੀਆਂ ਟਰਾਲੀਆਂ, ਬਹੁਤ ਸੇਵਾ ਲਈ ਸਮਾਨ, ਪ੍ਰਸ਼ਾਦਾ ਪਾਣੀ ਪਹੁੰਚ ਚੁੱਕਾ ਸੀ, ਜਿਸ ਕਾਰਨ ਉਹਨਾਂ ਦੀ ਟਰਾਲੀ ਵੀ, ਮਤਲਬ ਅੱਧਾ ਸਮਾਨ ਵਿੱਚੋਂ ਦਿੱਤਾ ਗਿਆ ਜ਼ਰੂਰਤਮੰਦਾਂ ਨੂੰ, ਬਾਕੀ ਉਹਨਾਂ ਨੂੰ ਮੋੜ ਕੇ ਵਾਪਸ ਲਿਆਉਣੀ ਪਈ, ਕਿਉਂਕਿ ਸੇਵਾ ਲਈ ਪਹਿਲਾਂ ਹੀ ਉੱਥੇ ਬਹੁਤ ਚੀਜ਼ਾਂ ਪਹੁੰਚ ਚੁੱਕੀਆਂ ਸਨ ਤੇ ਮੱਝਾਂ ਲਈ ਚਾਰਾ ਵਗੈਰਾ ਲਿਆਉਣ ਦੀ ਉਹਨਾਂ ਨੇ ਮੰਗ ਕੀਤੀ ਸੀ। ਉੱਥੇ ਉਹ ਇੱਕ ਬੇਬੇ ਜੀ ਦੇ ਘਰ ਵੀ ਜਾਂਦੇ ਹਨ, ਜਿੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਨਾਂ ਕੋਲ ਰਹਿਣ ਲਈ, ਮਤਲਬ ਉਹਨਾਂ ਦੇ ਘਰ ਵੀ 7-7 ਫੁੱਟ ਤੱਕ ਪਾਣੀ ਆਇਆ ਹੋਇਆ ਸੀ, ਪਰ ਹੁਣ ਉਤਰ ਗਿਆ ਸੀ, ਫਿਰ ਵੀ ਪੂਰੀ ਮੈਜਰਮੈਂਟ ਦਿਖਾਈ ਗਈ ਸੀ। ਜਿਸ ਤੋਂ ਬਾਅਦ ਉਹ ਕਹਿੰਦੇ ਹਨ ਕਿ ਬਹੁਤ ਜ਼ਿਆਦਾ ਸੇਵਾ, ਟਰੱਕ, ਬਹੁਤ ਸਮਾਨ ਪਹੁੰਚ ਚੁੱਕਾ ਹੈ, ਜ਼ਰੂਰਤ ਵੱਧ ਨਾ ਹੋਵੇ, ਬਾਅਦ ਵਿੱਚ ਜੇ ਕਿਤੇ ਲੋੜ ਹੈ ਅਸੀਂ ਉੱਥੇ ਜਾਵਾਂਗੇ। ਅਸੀਂ ਬਹੁਤ 8-7 ਦਿਨਾਂ ਤੋਂ ਸੋਚ ਰਹੇ ਹਾਂ ਇਸ ਬਾਰੇ, ਪਰ ਇਹ ਨਹੀਂ ਕਿ ਜੇ ਅਸੀਂ ਵੀਡੀਓ ਵਿੱਚ ਨਹੀਂ ਦਿਖਾ ਰਹੇ ਤੇ ਅਸੀਂ ਕੁਝ ਸੋਚ ਹੀ ਨਹੀਂ ਰਹੇ, ਅਸੀਂ ਸੇਵਾ ਕਰਨਾ ਹੀ ਨਹੀਂ ਚਾਹੁੰਦੇ। ਸਾਨੂੰ ਦਰਦ ਵੀ ਹੁੰਦਾ ਹੈ ਦੇਖ ਕੇ, ਸਾਡੇ ਮਨ ਵਿੱਚ ਪੂਰੀ ਭਾਵਨਾ ਹੈ ਸੇਵਾ ਲਈ, ਪਰ ਅਸੀਂ ਦਿਖਾਵਾ ਨਹੀਂ ਕਰਨਾ ਚਾਹੁੰਦੇ। ਜੇ ਤੁਹਾਨੂੰ ਸਭ ਨੂੰ ਲੱਗਦਾ ਹੈ, ਸਾਨੂੰ ਮਜਬੂਰਨ ਵੀਡੀਓ ਬਣਾ ਕੇ ਤੁਹਾਨੂੰ ਵਿਖਾਉਣੀ ਪਵੇਗੀ, ਕਿਉਂਕਿ ਉਹ ਕਹਿੰਦੇ ਹਨ ਕਿ ਅਸੀਂ ਦਿਖਾਵਾ ਨਹੀਂ ਕਰਨਾ ਚਾਹੁੰਦੇ ਸੀ, ਪਰ ਤੁਹਾਡੇ ਕਮੈਂਟਾਂ ਨੇ ਸਾਨੂੰ ਮਜਬੂਰ ਕੀਤਾ ਹੈ ਇਸ ਵੀਡੀਓ ਨੂੰ ਬਣਾਉਣ ਲਈ। ਤੇ ਸਾਡੀਆਂ ਵੀਡੀਓ ਵੀ ਇਸ ਲਈ ਨਹੀਂ ਆ ਰਹੀਆਂ, ਆਖਿਰ ਉਹਨਾਂ ਦੀ ਵੀਡੀਓਜ਼ ਕਿਉਂ ਨਹੀਂ ਆ ਰਹੀਆਂ? ਉਹ ਵੀਡੀਓਜ਼ ਵੀ ਹਜੇ ਇਸ ਲਈ ਨਹੀਂ ਬਣਾ ਰਹੇ ਕਿਉਂਕਿ ਲੋਕ ਬਾਅਦ ਵਿੱਚ ਕਮੈਂਟ ਕਰਦੇ ਹਨ ਕਿ ਨਹੀਂ, ਸਭ ਨਹੀਂ, ਬਹੁਤ ਸਾਰੇ ਲੋਕ ਚੰਗੇ ਕਮੈਂਟ ਕਰਦੇ ਹਨ, ਪਰ ਕੁਝ ਕੁ ਲੋਕ ਬੈਠੇ ਇਹੋ ਜਿਹੇ ਕਮੈਂਟ ਕਰਦੇ ਹਨ ਕਿ ਉਹਨਾਂ ਨੂੰ ਮਜਬੂਰਨ ਕਦਮ ਚੁੱਕਣੇ ਪੈਂਦੇ ਹਨ। ਫਿਰ ਲੋਕ ਕਮੈਂਟ ਕਰਦੇ ਹਨ ਕਿ ਤੁਹਾਨੂੰ ਵੀਡੀਓਜ਼ ਬਣਾਉਣ ਦੀ ਪਈ ਹੈ ਤੇ ਅਸੀਂ ਲੋਕ ਹੜ੍ਹਾਂ ਵਿੱਚ ਡੁੱਬ ਰਹੇ ਹਨ, ਤੁਸੀਂ ਉਹਨਾਂ ਦੀ ਮਦਦ ਕਰੋ, ਸੇਵਾ ਕਰੋ। ਤੇ ਜਿਸ ਵਜ੍ਹਾ ਨਾਲ ਹੁਣ ਜਦੋਂ ਉਹ ਮਦਦ ਕਰਨ ਜਾਣਗੇ, ਉਹਨਾਂ ਨੂੰ ਬਦੋ ਬਦੀ ਵੀਡੀਓ ਬਣਾ ਕੇ ਪਾਉਣੀ ਪਵੇਗੀ ਤੁਹਾਨੂੰ ਸਭ ਨੂੰ ਦਿਖਾਉਣ ਲਈ ਕਿ ਅਸੀਂ ਸੇਵਾ ਕਰਨ ਗਏ ਹਾਂ। ਕਿਉਂਕਿ ਲੋਕ ਅਜਿਹੇ ਕਮੈਂਟ ਕਰਦੇ ਹਨ ਕਿ ਤੁਸੀਂ ਸੇਵਾ ਕਰਨ ਲਈ ਗਏ ਨਹੀਂ, ਕਿਉਂ ਨਹੀਂ ਗਏ? ਆਖਿਰ ਇਹ ਜ਼ਰੂਰੀ ਨਹੀਂ ਜੇ ਉਹਨਾਂ ਨੇ ਕੈਮਰੇ ਦੇ ਅੱਗੇ ਆ ਕੇ ਤੁਹਾਨੂੰ ਨਹੀਂ ਵਿਖਾਇਆ ਤੇ ਉਹਨਾਂ ਨੇ ਕੋਈ ਸੇਵਾ ਨਹੀਂ ਕੀਤੀ, ਜਾਂ ਉਹਨਾਂ ਨੂੰ ਕੋਈ ਦਰਦ ਮਹਿਸੂਸ ਨਹੀਂ ਹੋ ਰਿਹਾ, ਜਾਂ ਉਹ ਕਿਸੇ ਨਾਲ ਗੱਲਬਾਤ ਨਹੀਂ ਕਰ ਰਹੇ। ਉਹ ਕਹਿੰਦੇ ਹਨ, ਅਸੀਂ ਸਾਰੀ ਜਾਣਕਾਰੀ ਲੈ ਰਹੇ ਹਾਂ ਤਾਂ ਕਿ ਅਸੀਂ ਉਹਨਾਂ ਤੱਕ ਪਹੁੰਚ ਸਕੀਏ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋੜ ਹੈ, ਜਿਨ੍ਹਾਂ ਤੱਕ ਹਜੇ ਤੱਕ ਕੋਈ ਸੇਵਾ ਪਹੁੰਚੀ ਨਹੀਂ, ਕੋਈ ਪ੍ਰਸ਼ਾਦਾ, ਕੋਈ ਲੋੜਵੰਦ ਚੀਜ਼ਾਂ ਪਹੁੰਚੀਆਂ ਹੀ ਨਹੀਂ, ਕਿਉਂਕਿ ਉਹ ਮੇਨ ਰੋਡ ਤੇ ਬਾਹਰ ਬਾਹਰ ਹੀ ਮਿਲ ਜਾਂਦੀਆਂ ਨੇ, ਗਾਂਹ ਤੱਕ ਕਿਸੇ ਕੋਲ ਪਹੁੰਚਿਆ ਹੀ ਨਹੀਂ ਜਾਂਦਾ, ਜਿਹੜੇ ਨੀਵੇਂ ਪਿੰਡ ਨੇ। ਤੇ ਉੱਥੇ ਅਸੀਂ ਪਹੁੰਚਣਾ ਚਾਹੁੰਦੇ ਹਾਂ। ਸਾਡੇ ਰਿਸ਼ਤੇਦਾਰ, ਭਾਈ ਭੈਣ ਬਹੁਤ ਸਾਰੇ ਹੈਗੇ ਨੇ ਉੱਥੇ, ਅਸੀਂ ਉਹਨਾਂ ਨਾਲ ਰੋਜ਼ ਗੱਲਬਾਤ ਕਰਦੇ ਹਾਂ, ਉਹ ਸਾਡੇ ਨਾਲ ਗੱਲਬਾਤ ਕਰਦੇ ਨੇ ਤੇ ਅਸੀਂ ਇਹ ਸਭ ਗੱਲਾਂ ਜਾਣਦੇ ਹਾਂ। ਅਸੀਂ ਸੇਵਾ ਕਰਨ ਜ਼ਰੂਰ ਜਾਵਾਂਗੇ। ਇਹ ਸਭ ਸ਼ਬਦ ਉਹ ਇਸ ਵੀਡੀਓ ਦੇ ਵਿੱਚ ਕਹਿੰਦੇ ਹਨ। ਉਹ ਬਸ ਇਹੋ ਬੇਨਤੀ ਕਰਦੇ ਹਨ ਕਿ ਲੋਕ ਅਜਿਹੇ ਕਮੈਂਟ ਉਹਨਾਂ ਨੂੰ ਨਾ ਕਰਨ ਤੇ ਬਸ ਉਹ ਸੇਵਾ ਕਰਨ ਜ਼ਰੂਰ ਜਾਣਗੇ ਤੇ ਜਦੋਂ ਜਾਣਗੇ ਉਹ ਤੁਹਾਨੂੰ ਪੂਰੀ ਵੀਡੀਓ ਦਿਖਾਉਣਗੇ, ਰਿਕਾਰਡ ਹੋਈ ਵੀਡੀਓ, ਕਿ ਉਹ ਜ਼ਰੂਰਤਮੰਦਾਂ ਦੀ ਸੇਵਾ ਕਰਨ ਗਏ ਸੀ। ਬਾਕੀ ਤੁਹਾਡਾ ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਹੋਈ ਹੋਵੇ ਤਾਂ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਕਮੈਂਟ ਕਰਨਾ ਨਾ ਭੁੱਲਣਾ। ਤੇ ਪਲੀਜ਼ ਉਹਨਾਂ ਨੂੰ ਚੰਗੇ ਚੰਗੇ ਕਮੈਂਟ ਹੀ ਕਰਨਾ, ਕਿਉਂਕਿ ਸਾਰੇ ਦੇ ਸਾਥ ਨਾਲ ਹੀ ਉਹ ਉੱਥੇ ਪਹੁੰਚ ਸਕਦੇ ਹਨ, ਉਹਨਾਂ ਦੀ ਮਦਦ ਕਰ ਸਕਦੇ ਹਨ। ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ, ਉਹ ਸਾਥ ਦੀ ਹੁੰਦੀ ਹੈ। ਜੇ ਸਾਥ ਮਿਲ ਜਾਵੇ ਤਾਂ ਫਿਰ ਆਪੇ ਮਦਦ ਕਰਨ ਦਾ ਦਿਲ ਕਰਦਾ ਹੈ। ਧੰਨਵਾਦ।